ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਸੂਈ ਵੀ ਤੇ ਤਿੰਨ ਗੱਭਣ ਵੈੜਾਂ ਤੇ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਜਿੰਦਰ ਸਿੰਘ, ਪਿੰਡ deepgarh, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਠੀਕ ਹੈ, ਵਪਾਰ ਦਾ ਕੰਮ ਹੈ ਜੀ ਆਪਣਾ?
ਵਪਾਰ ਦਾ ਜੀ।
ਗਾਵਾਂ ਆਇਆ ਕਰਨਗੇ ਡੇਲੀ ਆਪਣੇ ਕੋਲ?
ਡੇਲੀ ਵੀਰੇ।
ਕਿੰਨੇ ਕੁ ਮੰਨ ਕੇ ਚਲੋ ਨਗ ਹੋਇਆ ਕਰਨਗੇ?
ਵੀਰੇ ਅੱਠ ਸੱਤ ਨਗ ਹੋਏ ਕਰਨਗੇ ਡੇਲੀ।
ਠੀਕ ਹੈ, ਜੇ ਕੋਈ ਵੀਰ ਦੂਰੋਂ ਲੰਘਿਆ ਜਾਂਦਾ ਅਜੇ ਵਾਂਝਾ ਜਾਂਦਾ ਨਹੀਂ ਮਤਲਬ?
ਨਹੀਂ ਜਾਂਦਾ।
ਤੇ ਮੈਕਸਿਮਮ ਰੇਟ ਆ ਵੀ ਜ਼ਿਆਦਾ ਐਚ ਐਫ ਤੇ ਕੰਮ ਹੋ ਜਾਂ ਕ੍ਰਾਸ ਜਰਸੀ ਵਾਜਬ ਰੇਟ ਤੇ?
ਸਾਰੀ ਵੀਰੇ ਜਰਸੀ ਕ੍ਰਾਸ ਐਚ ਐਫ ਜਿਹੜੀ ਵੀ ਅਗਲੇ ਨੂੰ ਲੋੜ ਆ ਸਭ ਮਿਲਣਗੇ।
ਠੀਕ ਹੈ, ਜਿਵੇਂ ਦਰਮਾਨਾ ਦਰਮਿਆਨਾ ਰੇਟ ਸੱਤਰ ਪਝੱਤਰ ਵਾਲਾ ਆਮ ਮਾਰਕੀਟ ਚੱਲਦਾ, ਉਹ ਬਹੁਤ ਹੋਊਗਾ?
ਨਾਰਮਲ ਰੇਟ ਵੀਰੇ।
ਠੀਕ ਹੈ, ਜਿਵੇਂ ਪਹਿਲਾ ਨੰਬਰ ਆਪਾਂ ਜਰਸੀ ਵੈੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਤੇ ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹ ਦੂਜਾ ਸੂਆ ਸੂਈ ਹੈ ਵੀਰੇ, ਹਜੇ ਇੱਕ ਘੰਟਾ ਇਹਨੂੰ ਸੂਈ ਨੂੰ ਹੋਇਆ, ਜੇਰ ਹਜੇ ਇਹਦੀ ਪਈ ਨਹੀਂ।
ਬੱਚੀ ਇਹਦੇ ਮਗਰ ਆ ਨਾ?
ਬੱਚੀ ਮਗਰ।
ਜੇਰ ਅਜੇ ਪੈਂਡਿੰਗ ਆ?
ਨਾ ਹਾਂ, ਹਜੇ ਘੰਟਾ ਹੀ ਹੋਇਆ ਬਾਈ, ਘੰਟਾ ਹੋਇਆ ਜੀ।
ਠੀਕ ਹੈ, ਬੌਲਾ ਕੋਈ ਚੋਇਆ ਜਾਂ ਨਹੀਂ ਚੋਇਆ?
ਨਹੀਂ, ਕੁਛ ਨਹੀਂ ਹਜੇ ਨਾ।
ਬੱਚੇ ਨੂੰ ਦੁੱਧ ਵੀ ਨਹੀਂ ਪਿਆ ਹਾਲੇ? ਠੀਕ ਹੈ, ਤੇ ਅੰਦਾਜ਼ਾ ਲਾ ਸਕੀਏ ਥਣ ਲੇਵਾ ਦੇਖ ਕੇ ਆਪਾਂ ਤਜਰਬੇ ਦੇ ਹਿਸਾਬ ਨਾਲ ਤੁਹਾਡਾ ਮਨ ਕੀ ਕਹਿੰਦਾ ਵੀ ਕਿੰਨਾ ਦੁੱਧ ਦੇ ਦੂਗੀ ਇਹ?
ਦੁੱਧ ਵੀਰੇ ਆਪਾਂ ਅਠਾਰਾਂ ਤੋਂ ਵੀਹ ਲੀਟਰ ਕਹਿੰਦੇ ਵੀ ਦੇ ਦੂਗੇ।
ਵੀ ਅਠਾਰਾਂ ਮੰਨ ਕੇ ਬੰਦਾ ਖਰੀਦ ਲੇ ਇਹਨੂੰ।
ਖਰੀਦ ਲਈ।
ਤੇ ਰੇਟ ਇਹਦਾ ਕੀ ਹੋਊਗਾ?
ਰੇਟ ਫੋਨ ਤੇ ਕਰਾਂਗੇ।
ਜਾਇਜ਼ ਹੋਊਗਾ?
ਜਾਇਜ਼।
ਕਿਤੇ ਇਹ ਤਾਂ ਨਹੀਂ ਗੱਲ ਵੀ ਫੋਨ ਤੇ ਕਹਿੰਦਾ ਤੇ ਬੰਦਾ ਡਰੀ ਜਾਵੇ, ਬਾਹਲਾ ਮੁੱਲ ਹੋਊਗਾ ਕਿਤੇ?
ਨਾ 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 ਬਈ, ਜਮਾ ਬਿਲਕੁਲ ਜਾਇਜ਼ ਰੇਟ
ਮਤਲਬ ਜਿਹਨੇ ਕਾਲ ਕਰ ਲਈ ਪੱਲੇ ਗੱਲ ਪਊਗੀ।
ਪਊਗੀ ਜੀ।
ਤੋਰੀ ਫਿਰ ਬਾਹਰ ਨੂੰ। ਸੋ ਫਿਰ ਪਹਿਲੇ ਨੰਬਰ ਤੇ ਜਰਸੀ ਵੈੜ ਤਾਜੀ ਸੂਈ ਆ, ਪਿੱਛੇ ਬੱਚੀ ਫੀ ਮੇਰਾ, ਨਾ ਹਜੇ ਕੋਈ ਧਾਰਾ ਮਾਰੀਆਂ ਇਹਦੀਆਂ ਤੇ ਨਾ ਹਜੇ ਇਹ ਚੋਈ ਆ, ਕਿਉਂਕਿ ਸੂਈ ਨੂੰ ਇੱਕ ਘੰਟਾ ਹੋਇਆ। ਜੇਰ ਇਹਦੀ ਪੈਂਡਿੰਗ ਵਾਲੇ ਜੇਰ ਪੈਣੀ ਆ, ਉਸ ਨੂੰ ਡਿਟੇਲ ਜੇਰ ਦੀ ਵੀਰ ਵੀਡੀਓ ਬਣਾ ਕੇ ਕੋਲੇ ਰੱਖ ਲੂਗਾ। ਸੋ ਲੇਵਾ ਵਗੈਰਾ ਦੇਖੋ, ਨੈਚੁਰਲ ਜਿੰਨੀ ਬਣੀ ਹੋਈ ਹੈ ਇਸ ਵਕਤ, ਹਕੀਕਤ ਚੰਗੀ ਬਣੀ ਹੋਈ। ਦੇਖੋ ਵਾਲੇ ਪਾਣੀ ਇਹਨੇ ਪੀਣਾ ਤੇ ਆਈ ਆ। ਸੋ ਦੇਖੋ ਥਣ ਲੇਵਾ ਚੰਗਾ ਸਾਫ ਸੁਥਰਾ, ਕੱਦ ਕਾਠ ਦੇ ਵਿੱਚ ਆ, ਅਠਾਰਾਂ ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲਿਓ, ਨਾਰਮਲ ਆਰਾਮ ਨਾਲ ਦੁੱਧ ਦੇ ਦੂਗਾ ਨਾ ਤੇ ਭਾਉ ਵੀ ਫੈਟ ਵਾਲਾ। ਹਾਂਜੀ ਵੀਰੇ, ਦੂਜੇ ਨੰਬਰ ਜਿਹੜੀ ਆਪਾਂ ਵੈੜ ਦੇਖਦੇ ਪਏ ਆ ਇਹ,
ਇਹ ਬਾਈ ਦੂਜੇ ਸੂਏ।
ਠੀਕ ਹੈ, ਦੂਜਾ ਸੂਆ ਸੂੰਦੀ ਆ ਤੇ ਦਿਨ ਕਿਆ ਕੁ ਲੈਂਦੀ ਆ ਸੂਣ ਚ ਇਹ?
ਦਿਨ ਲੈ ਜੂ ਵੀਰੇ ਇਹ ਚਾਰ ਪੰਜ।
ਚਾਰ ਪੰਜ ਕੁ ਦਿਨ ਸੂਣ ਚ ਬਾਕੀ। ਤੇ ਦੁੱਧ ਦਾ ਅੰਦਾਜ਼ਾ ਹੈ ਕਿੰਨਾ ਕੁ ਲਾ ਸਕਦਾ ਵੀ ਦੇ ਦੂਗੀ?
ਦੁੱਧ ਵੀਰੇ ਵੀਹ ਇੱਕੀ ਵੀਹ ਇੱਕੀ ਕਿਲੋ ਦੇਣਾ ਚਾਹੀਦਾ ਇਹਨੂੰ।
ਵੀਹ ਕਿਲੋ ਵਾਲੀ ਹੈਗੀ ਆ।
ਹਾਂ, ਠੰਡੀ ਸੀਲ ਬਹੁਤ ਆ।
ਠੀਕ ਹੈ, ਤੇ ਠੰਡੀ ਸੀਲ ਵਾਧੂ ਆ?
ਵਾਧੂ ਵਾਧੂ।
ਤੇ ਸੂਣ ਚ ਲੈ ਜੂਗੀ?
ਪੰਜ ਛੇ ਦਿਨ ਲੈ ਜੂ।
ਇੱਕ ਹਫ਼ਤੇ ਦੇ ਅੰਦਰ ਸੂਪੂ।
ਹਾਂ।
ਤੋਰਿਓ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਮਾੜੇ ਮਾੜੇ ਨਾਮ ਮਾਤਰੇ ਦੇ ਸਿੰਗ ਆ। ਤੇ ਬਾਕੀ ਲੇਵਾ ਦੇਖੋ, ਝੋਲੀ ਦੀ ਪੂਰੀ ਸਾਫ ਸੁਥਰੀ, ਇੱਕ ਹਫ਼ਤੇ ਅੰਦਰ ਅੰਦਰ ਸੂਦਣਾ। ਤੇ ਬਾਕੀ ਗੁਲਾਬੀ ਥਣ ਆ ਜਮਾ ਸਾਫ ਸੁਥਰੇ ਤੇ ਥਣ ਮੰਨ ਕੇ ਚਲੋ ਜਿਹੜੀ ਇਹ ਵਹਿੜ ਹੈਗੀ ਇੱਕ ਤਰ੍ਹਾਂ ਦੀ ਦੁੱਧ ਇਹਨੇ ਮੱਝ ਨਾਲ ਕੰਪੇਅਰ ਕਰਨਾ ਇਹਨੇ। ਸੋ ਦੇਖੋ ਮੂੰਹ ਮੱਥਾ ਫੇਸ ਕੁਆਲਿਟੀ ਤੇ ਨਿੱਗਰ ਸਾਫ ਸੁਥਰੀ, ਮੰਨ ਕੇ ਚਲੋ ਵੀ ਲਿਬੜਨ ਵਾਲੀ ਗੰਦੀ ਹੋਣ ਵਾਲੀ ਤਾਂ ਵਹਿੜ ਹੀ ਹੈ ਨਹੀਂ, ਇਹ ਨਹੀਂ ਗੱਲ, ਚਾਹੇ ਦਸ ਮਿੰਟ ਨਵਾ ਦਿਓ ਇਹਨੂੰ। ਪਾਣੀ ਦੀ ਵੀ ਬਹੁਤ ਬਚਤ ਕਰਨੀ ਹੈ, ਜਿਵੇਂ ਥੋੜੇ ਥਾਂ 'ਚ ਵੀਰ ਨੇ ਇੱਕ ਅੱਧਾ ਪਸ਼ੂ ਰੱਖਣਾ ਵੀ ਦੁੱਧ ਪੀਣਾ ਤੇ ਦੁੱਧ ਵੀ ਇਹਨੇ ਪਲੱਸ ਫੈਟ ਵਾਲਾ ਪਾਉਣਾ ਜਮਾ। ਸੋ ਲੇਵਾ ਦੇਖੋ ਸਾਫ ਸੁਥਰਾ, ਸਟੈਚਰ ਲੇਵੇ ਦੀ ਹੈ ਬਿਲਕੁਲ ਤੇ ਗੋਲ ਮਟੋਲ ਸਾਫ ਸੁਥਰੀ ਵਹਿੜ ਆ, ਜਿੰਨੀ ਚਾਰ ਸਪਰੋ ਦੇਖੇ, ਕਿਉਂਕਿ ਸਾਫ ਹੋਵੇ ਪਸ਼ੂ ਤੋਕੜ ਵੀ ਵੇਚਣ 'ਚ ਵਧੀਆ ਰਹਿੰਦਾ। ਸੋ ਠੰਡੀ ਵਗੈਰਾ ਦੇਖ ਸਕਦੇ ਹੋ, ਪੂਰੀ ਸਾਫ ਸੁਥਰੀ ਠੰਡੀ ਆ।
ਸੋ ਦੇਖ ਸਕਦੇ ਹੋ, ਠੰਡੀ ਵਗੈਰਾ ਵਾਧੂ ਆ। ਮੰਨ ਲਓ ਕੋਈ ਨਿਆਣਾ ਵਗੈਰਾ ਪਾਉਣ ਦੀ ਜ਼ਰੂਰਤ ਵੀਰੇ ਪੈਣੀ ਨਹੀਂ ਮੈਨੂੰ ਲੱਗਦਾ ਹਨਾ?
ਵੀਰੇ ਆਹ ਦੇਖ ਲਓ ਤੁਹਾਡੇ ਸਾਹਮਣੇ, ਅਗਲਾ ਕਹਿੰਦਾ ਆਏ ਆਏ ਆ, ਫਿਰ ਐਂ ਗੱਭਣ ਗਾਂ ਐ ਬਿਠਾਉਂਦੀ ਨਹੀਂ ਥੱਲੇ, ਜਿਵੇਂ ਆਪਾਂ ਬੈਠੇ ਆ।
ਠੀਕ ਹੈ, ਠੀਕ ਹੈ। ਤੇ ਅੱਗੇ ਆਪਾਂ ਗੱਲ ਕਰਦੇ ਹਾਂ ਹੁਣ ਤਿੰਨ ਨੰਬਰ ਦੀ। ਤਿੰਨ ਨੰਬਰ ਤੇ ਆ ਗਈ ਜਰਸੀ।
ਹਾਂਜੀ
ਇਹ ਆ ਗਈ ਆਪਣੀ ਥੋੜਾ ਕਾਫੀ ਕਲਰ ਜਿਹੇ ਮਿਕਸ ਹਨਾ।
ਹਾਂਜੀ।
ਤੇ ਇਹ ਸੂਆ ਕਿਹੜਾ ਸੂੰਦੀ ਆ?
ਸੂਆ ਵੀਰੇ ਤੀਜਾ ਵੀ ਹੋ ਸਕਦਾ, ਯਾਨੀ ਆਪਾਂ ਨੂੰ ਦੂਜੇ ਕਹਿ ਕੇ ਦਿੱਤੀ।
ਮੰਨ ਲਈ ਤੀਜਾ ਹੋ ਸਕਦਾ।
ਹਾਂ,
ਤੇ ਦਿਨ ਕਹਿ ਕੇ ਲੈ ਜੂ?
ਦੇਣੀ ਵੀ ਲੈ ਜੂ ਵੀਰੇ ਸੱਤ ਅੱਠ।
ਕਿੰਨਾ ਕੁ ਦੁੱਧ ਮੰਨ ਕੇ ਲੈਵੇ ਬੰਦੇ ਨੂੰ?
ਦੁੱਧ ਵੀਰੇ ਵੀਹ ਪਲੱਸ ਮੰਨ ਕੇ ਲਵੇ।
ਠੀਕ ਹੈ। ਤੇ ਸੂਣ ਚ ਹਫ਼ਤਾ ਕੁ ਬਾਕੀ ਇਹਦਾ।
ਸੂਣ ਹਾਂ ਹਫਤਾ ਦੇ।
ਸੀਲ ਠੰਡੀ ਵਾਧੂ ਆ?
ਸੀਲ ਠੰਡੀ ਬਥੇਰੀ ਦੀ,
ਤੋਰਿਓ ਬਾਹਰ ਨੂੰ। ਸੋ ਵੀਰੋ, ਤੀਸਰੇ ਨੰਬਰ ਤੇ ਜਿਹੜੀ ਬੈੜ ਦੇਖ ਸਕਦੇ ਹੋ, ਥੋੜਾ ਜਿਹਾ ਕਾਫੀ ਕਲਰ ਉੱਪਰ ਦਿਖਾਈ ਦਿੰਦਾ ਵਿੱਚ ਇਹਦੇ। ਸੂਆ ਮਾਲਕ ਨੇ ਦੂਜਾ ਦੱਸਿਆ, ਪਰ ਤੁਸੀਂ ਤੀਜਾ ਮੰਨ ਕੇ ਲਿਓ ਇਹਨੂੰ। ਦੁੱਧ ਵੀਹ ਕਿਲੋ ਆਰਾਮ ਨਾਲ ਦੇ ਦੂ। ਝੋਲੀ ਵਾਲੀ ਬੈੜ ਆ, ਕੱਦ ਕਾਠ ਬਹੁਤ ਆ, ਇਹ ਨਹੀਂ ਗੱਲ ਲਿੱਸੀ ਨਾਮੀ ਕਿਸੇ ਪਾਸੋਂ। ਸੋ ਇੱਕ ਚੀਜ਼ ਥੱਲੇ ਆਪਾਂ ਹੋਰ ਨੋਟ ਕਰ ਸਕਦੇ, ਪੈਰਾਂ ਦੀ ਪੂਰੀ ਮਜ਼ਬੂਤ ਆ, ਇਹ ਨਹੀਂ ਗੱਲ ਵੀ ਤੋਰੇ ਦੀ ਕੱਚੀ ਹੈਗੀ। ਤੇ ਥੱਲੇ ਮਿਲਕ ਵੇਨ ਵਗੈਰਾ ਦੇਖੋ, ਸਾਫ ਸੁਥਰੀ ਆ ਪੂਰੀ। ਸੂਆ ਜੈਨੂਅਨ ਦੂਸਰਾ ਜਾਂ ਤੀਸਰਾ ਹੋ ਸਕਦੀ ਆ। ਵੀਹ ਕਿਲੋ ਇਹਨੇ ਦੁੱਧ ਦੇ ਦੇਣਾ। ਕੱਦ ਕਾਠ ਤੇ ਬਾਡੀ weight ਬਹੁਤ ਆ। ਜਿਹੜਾ ਆਪਾਂ ਵੀਹ ਕਿਲੋ ਦਾ ਗੈਸ ਕਰਦੇ ਆ, ਬਾਡੀ weight ਦੇ ਹਿਸਾਬ ਨਾਲ ਗੈਸ ਆ। ਪਸ਼ੂ ਦੇ ਵਿੱਚ ਜਿੰਦ ਜਾਨ ਹੋਵੇ, ਜਿੰਦ ਜਾਨ ਵਾਲੀ ਪੂਰੀ ਆ, ਬਲੱਡ ਵਾਲੀ ਵਹਿੜ ਆ। ਤੇ ਮੁੱਲ ਵੀਰ ਕਹਿੰਦਾ ਫੋਨ ਤੇ ਹੋਊਗਾ, ਹੋਊਗਾ ਬਿਲਕੁਲ ਵਾਜਬ। ਸੋ ਝੋਲੀ ਵਗੈਰਾ ਦੇਖ ਸਕਦੇ ਹੋ ਜੀ। ਬਾਕੀ ਠੰਡੀ ਸੀਲ ਵਾਧੂ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਜਿਵੇਂ ਮਰਜ਼ੀ ਇਹਦੇ ਹੱਥਾਂ ਨਾਲ ਤੇ ਹੱਥ ਵਗੈਰਾ ਫੇਰੀ ਚੱਲੋ। ਤੇ ਠੰਡੀ ਸੀਲ ਵੀਰੇ ਵਾਧੂ ਆ ਹਨਾ?
ਠੰਡੀ ਸੀਲ ਬਹੁਤ ਹੈ।
ਬਸ ਠੀਕ ਆ, ਓਕੇ ਆ ਜੀ।
ਆ
ਤੇ ਅੱਗੇ ਆਪਾਂ ਗੱਲ ਕਰੀਏ ਚੌਥੇ ਨੰਬਰ ਤੇ ਵਹਿੜ ਦੀ ਜਿਹੜੀ।
ਇਹ ਜੀ ਪਿਓਰ ਦੂਜੇ ਸੂਏ।
ਠੀਕ ਹੈ, ਕੈ ਦਿਨ ਲੈ ਜੂਗੀ?
ਇਹ ਦਿਨ ਲੈ ਜੂ ਵੀਰੇ ਦਸ ਗਿਆਰਾਂ,
ਠੀਕ ਹੈ, ਮੰਨ ਕੇ ਚੱਲੇ ਜੀ ਪੰਦਰਾਂ ਦੇ ਵਿੱਚ ਵਿੱਚ ਸੂ ਪਊਗੀ।
ਦਸਾਂ ਗਿਆਰਾਂ ਦਿਨਾਂ 'ਚ ਸੂ ਪੈਣਾ ਵੀਰੇ, ਕੱਚੀ ਹੈ।
ਠੀਕ ਹੈ। ਤੇ ਦੁੱਧ ਕਿੰਨਾ ਕੁ ਮੰਨ ਕੇ ਲਵੇ ਬੰਦਾ ਇਹਨੂੰ?
ਦੁੱਧ ਵੀਰੇ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਮੰਨ ਕੇ ਲੈ ਲਿਆ ਆਪਾਂ, ਵੀਹ ਬਾਈ ਨਹੀਂ ਕਹਿੰਦੇ।
ਠੀਕ ਹੈ, ਪੰਦਰਾਂ ਕਿਲੋ ਦੇ ਦੂਗੀ।
ਹਾਂ, ਠੰਡੀ ਦਾ ਕੋਈ ਮੁੱਲ ਨਹੀਂ। ਹਾਂ, ਰੇਟ ਜਾਇਜ਼ ਬਿਲਕੁਲ।
ਰੇਟ ਇਹਦਾ ਵਾਜਬ ਹੋ ਜਾਵਾਂ। ਤੇ ਨੰਬਰ ਬੋਲ ਦਿਓ ਦੁਬਾਰਾ ਆਪਣਾ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਮੰਨ ਕੇ ਚੱਲੀਏ ਪੰਜਾਹ ਹਜ਼ਾਰ ਤੋਂ ਲੈ ਕੇ ਸੱਤਰ ਪਝੱਤਰ ਰੇਟ ਆਪਣੇ ਕੋਲ ਆਮ ਵਾਧੂ ਹੁੰਦੇ ਆ।
ਵਾਧੂ ਵਾਧੂ ਵੀਰੇ, ਜਦੋਂ ਮਰਜ਼ੀ ਬੰਦਾ ਆਵੇ।
ਠੀਕ ਹੈ, ਠੀਕ ਹੈ। ਸੋ deepgarh ਰੋਡ ਤੇ, deepgarh ਦੇ ਵਧਾਤੇ ਨੂੰ ਜਾਂਦੇ, ਉੱਥੇ ਪੰਜ ਦੇ ਰਿਹਾਇਸ਼ ਆ ਖੇਤਾਂ ਦੇ ਵਿੱਚ, ਪਿੰਡ deepgarh, ਜ਼ਿਲ੍ਹਾ BARNALA। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਆ ਕੇ ਦੇਖ ਕੇ ਤਸੱਲੀਦਾਰੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।